ਹਾਂ।
ਇਹਦੇ ਵਿੱਚ ਕਮੀਆਂ ਕਿਹਦੀਆਂ ਭਾਜੀ? ਸਾਡੇ ਹੀ ਮਹਿਕਮੇ ਦੀਆਂ।
ਹਾਂ, ਉਹੀ ਕਹਿ ਰਿਹਾ ਨਾ।
ਅਸੀਂ ਇੱਕ ਮੰਚ ਤੇ ਇਕੱਠੇ ਨਹੀਂ ਹੁੰਦੇ। ਹੁਣ ਇਹ ਵੀਰ ਨਾਲ ਹਾਦਸਾ ਹੋਇਆ ਸੀ, ਇਹਨਾਂ ਨੇ ਉੱਥੇ ਫੋਨ ਕੀਤਾ।
ਹਾਂ।
ਕਿੱਡੀ ਵੱਡੀ ਦੇਖੋ ਸਾਡੇ ਮਹਿਕਮੇ ਲਈ ਸ਼ਰਮਿੰਦਗੀ ਵਾਲੀ ਗੱਲ ਹੈ ਕਿ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। RAJA GROUPHOSHIARPUR ਵੱਲੋਂ ਤੁਹਾਡਾ ਦਾਸ ਕਮਲ ਅਰੋੜਾ, ਭਾਈ ਸਾਹਿਬ ਭਾਈ ਮਨਜੀਤ ਸਿੰਘ ਜੀ, ਇਹ ਸਾਡੇ ਭਾਈ ਸਾਹਿਬ ਨੇ ਲੁਧਿਆਣੇ ਤੋਂ। ਹਾਂਜੀ, ਰਕੇਸ਼ ਕੁਮਾਰ ਜੀ। ਹੋਰ ਵੀਰ ਜੀ, ਇਹ ਜਿੱਦਾਂ ਹਾਦਸਾ ਹੋਇਆ, ਹੁਣ ਕਿੱਦਾਂ ਇਹਨਾਂ ਦੇ ਹਾਲਾਤ?
ਠੀਕ ਹੈ, ਪਹਿਲਾਂ ਨਾਲੋਂ ਬੈਟਰ ਨੇ।
ਅੱਛਾ ਜੀ।
ਖਤਰੇ ਤੋਂ ਬਾਹਰ ਆ ਹੁਣ, ਟਾਈਮ ਲੱਗਣਾ ਜਿਹੜਾ ਲੱਗਣਾ ਬਸ।
ਅੱਛਾ ਜੀ। ਤੇ ਡਾਕਟਰਾਂ ਵੱਲੋਂ ਫੀਡ ਵਗੈਰਾ ਇਹਨਾਂ ਦੇ ਕੀ ਸ਼ੁਰੂ ਕੀਤੀ ਗਈ ਹੈ?
ਲਿਕਵਿਡ ਹੈ ਬਸ, ਜੂਸ ਤੇ ਸੂਪ ਵਗੈਰਾ ਬਸ।
ਅੱਛਾ ਜੀ। ਹੋਰ ਆਪਾਂ ਅੱਜ ਜਿਹੜਾ ਗੱਲ ਕਰ ਰਹੇ ਸੀਗੇ, ਇਹ ਡਰਾਈਵਰ ਭਾਈ ਸਾਹਿਬ ਨੂੰ ਸਾਹਨੇਵਾਲ ਦੇ ਕੋਲ ਜੋ ਕਾਂਡ ਹੋਇਆ, ਕਾਂਡ ਨਹੀਂ ਆਪਾਂ ਇੱਕ ਕਹਿ ਸਕਦੇ ਹਾਂ ਕਿ ਹਾਦਸਾ ਹੋਇਆ, ਆਪਾਂ ਹਾਦਸਾ ਕਹਿ ਸਕਦੇ ਹਾਂ, ਇਹ ਹਾਦਸਾ ਹੀ ਹੈ ਇੱਕ ਸਾਡੇ ਲਈ ਨਾ ਭੁੱਲਣ ਵਾਲਾ ਹਾਦਸਾ। ਜੋ ਹਾਦਸਾ ਆਇਆ, ਲੁਟੇਰਿਆਂ ਵੱਲੋਂ ਲੁੱਟ ਵੀ ਕੀਤੀ ਗਈ ਤੇ ਨਾਲ ਗਲਾ ਵੀ ਰੇਤਿਆ ਗਿਆ। ਔਰ ਸਾਡੇ ਭਾਈ ਸਾਹਿਬ ਭਾਈ ਇਹ ਮਨਦੀਪ ਸਿੰਘ ਜੀ ਇਸ ਵਿਸ਼ੇ ਤੇ ਕੋਈ ਗੱਲ ਕਰਨਗੇ, ਦੱਸੋ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਆਪਣੇ ਬਾਈ ਜੀ ਸੋਨੂ ਬਾਈ ਜੀ ਨੂੰ ਹਫ਼ਤਾ ਪਹਿਲਾਂ ਸਾਰੇ ਡਰਾਈਵਰ ਵੀਰਾਂ ਨੂੰ ਜਾਣਕਾਰੀ ਹੋਣੀ ਹੈ ਵੀ ਬਾਈ ਨਾਲ ਉੱਥੇ ਲੁੱਟ ਵੀ ਹੋਈ ਤੇ ਬਾਈ ਦਾ ਬਹੁਤ ਕਹ ਲਓ ਵੀ ਬਹੁਤ ਵੱਡਾ ਨੁਕਸਾਨ ਉਹਨਾਂ ਨੇ ਕਰ ਦੇਣਾ। ਚਲੋ ਭਾਈ ਸਾਹਿਬ ਦੀ ਕਿਸਮਤ ਤੇ ਸਾਰੇ ਭਰਾਵਾਂ ਦੀਆਂ ਦੁਆਵਾਂ ਦੇ ਨਾਲ।
ਉਹ ਵੀਰ ਜੀ ਗੱਲ ਪਤਾ ਕੀ ਹੁੰਦੀ ਹੈ, ਉਹ ਕਹਿੰਦੇ ਆ ਨਾ, ਗੁਰੂ ਗ੍ਰੰਥ ਸਾਹਿਬ ਦੇ ਵਿੱਚ ਵੀ ਲਿਖਿਆ ਹੈ, ਜਾ ਕੋ ਰਾਖੇ ਸਾਈਆਂ ਮਾਰ ਸਕੇ ਨਾ ਕੋਏ।
ਹਾਂਜੀ, ਮਾਰ ਸਕੇ ਨਾ ਕੋਈ, ਠੀਕ ਹੈ ਜੀ।
ਠੀਕ ਹੈ ਨਾ,
ਉਹਨਾਂ ਨੇ ਜਿਹੜੇ ਹਿਸਾਬ ਨਾਲ ਆਪਣਾ ਕੰਮ ਕੀਤਾ ਸੀ, ਹਾਂ
ਉਹਨਾਂ ਨੇ ਆਪਣੇ ਵੱਲੋਂ ਕਸਰ ਕੋਈ ਨਹੀਂ ਛੱਡੀ। ਕਹਿਣ ਦਾ ਮਤਲਬ ਇਹ ਹੈ ਕਿ ਉਹਨਾਂ ਨੇ ਆਪਣੇ ਵੱਲੋਂ ਕਸਰ ਕੋਈ ਨਹੀਂ ਛੱਡੀ, ਪਰ ਉਹ ਮਾਲਕ ਨੇ ਰੱਖ ਲਿਆ, ਮਾਲਕ ਨੇ ਆਪਣਾ ਹੱਥ ਰੱਖਿਆ।
ਹਾਂਜੀ, ਮਾਲਕ ਨੇ ਕੋਈ ਦੇਖੋ ਆਪਾਂ
ਅੱਜ ਸਾਡਾ ਭਰਾ ਸਾਡੇ ਵਿੱਚ ਬਿਲਕੁਲ ਸਹੀ ਹੈ।
ਚੰਗਾ ਕੰਮ ਕਰਦੇ ਆ ਨਾ ਆਪਾਂ ਕਹਿੰਦੇ ਹੁਣ ਕੀ ਹੁੰਦਾ, ਅਗਲਾ ਕਹਿੰਦਾ ਯਾਰ ਉਹ ਨਹੀਂ ਕਰਦਾ ਜਾਂ ਉਹ ਨਹੀਂ ਮੇਰੇ ਲਈ, ਤੂੰ ਨਹੀਂ ਕਿਤੇ ਖੜਿਆ, ਪਰ ਉਹ ਪਰਮਾਤਮਾ ਦੇਖਦਾ ਹੁੰਦਾ ਕੋਈ ਚੰਗਾ ਕੀਤਾ ਕਰਾਇਆ ਬਾਈ ਦਾ, ਹਨਾ, ਪਰਿਵਾਰ ਦਾ।
ਹਾਂ, ਰੱਬ ਨੇ
ਦੇਖੋ ਅੱਜ ਚਲੋ ਪੈਸਾ ਲੱਗਿਆ ਉਹ ਭੁੱਲ ਜਾਣਾ, ਠੀਕ ਹੈ ਜੀ।
ਹਾਂ, ਪੈਸਾ ਤਾਂ ਹੱਥਾਂ ਪੈਰਾਂ ਦੀ ਮਾਰ ਹੈ ਵੀਰ ਜੀ।
ਹਾਂ ਤੇ
ਔਰ ਤੁਸੀਂ ਵੀਰ ਜੀ ਇਹ ਦੇਖੋ, ਭਾਜੀ ਦੀ ਹਿੰਮਤ ਦੇਖੋ, ਤੁਸੀਂ ਦੇਖ ਲਓ, ਇੰਨਾ ਵੱਡਾ ਹਾਦਸਾ ਹੋਣ ਦੇ ਬਾਵਜੂਦ ਉਹਨਾਂ ਨੇ ਆਪਣੇ ਗਲੇ ਤੇ ਆਪ ਹੱਥ ਰੱਖ ਕੇ ਇਨਫੋਰਮ ਕੀਤਾ ਕਿ ਮੇਰੇ ਨਾਲ ਇਹ ਗੱਲ ਹੋਈ ਹੈ।
ਮੇਰੀ ਕੱਲ ਭਾਜੀ ਨਾਲ ਇਹੀ ਗੱਲ ਹੋਈ, ਮੈਂ ਕਿਹਾ ਭਾਜੀ ਵੀ ਬੋਲਣ ਕਿੱਦਾਂ ਵਾ।
ਇਹ ਰੱਬ ਨੂੰ ਰੱਖਣ ਵਾਲੀ, ਇਹ ਰੱਬ ਰੱਖਣ ਵਾਲੀ ਗੱਲ ਕਰਕੇ ਹੈ ਨਾ, ਇਹ ਚੀਜ਼ ਹੈ। ਹੁਣ ਤੁਸੀਂ ਵੀ ਦੱਸੋ ਮੈਨੂੰ ਕੀ ਹੈ ਤੁਸੀਂ ਆਪਣੇ ਤੋਂ।
ਮੈਂ ਕੱਲ ਭਾਜੀ ਨੂੰ ਮਿਲਿਆ ਵੀ ਕਿੱਦਾਂ ਕੰਡੀਸ਼ਨ ਆ, ਕਿਉਂਕਿ ਬਾਈ ਫੇਸ ਮੈਂ ਅੱਜ ਦੇਖਿਆ, ਮੈਂ ਫੋਟੋਆਂ ਹੀ ਦੇਖੀਆਂ ਨੇ, ਇੱਕ ਗਲੇ ਕੱਟੇ ਦੀ ਦੇਖੀ ਸੀਗੀ ਵੀ ਚਾਰ ਉਂਗਲਾਂ ਦਾ ਛੇਕ ਆ, ਫੋਟੋ ਆਪਾਂ ਵਿੱਚ ਸ਼ੇਅਰ ਵੀ ਕਰ ਦਾਂਗੇ।
ਠੀਕ ਹੈ ਜੀ। ਅੱਛਾ ਜੀ। ਹਾਂ, ਜੋ ਚੀਜ਼ ਮੈਂ ਦੇਖੀ ਹੈ ਉਹ ਤਾਂ ਬਿਆਨ ਨਹੀਂ ਕਰ ਸਕਦਾ, ਇੰਨੀ ਜਲਦੀ ਰਿਕਵਰੀ ਕਰ ਜਾਣਗੇ।
ਮੈਂ ਕਿਹਾ ਭਾਜੀ ਹਾਂ ਹਾਂ ਵੀ ਇਹ ਕਿੱਦਾਂ ਬੋਲ ਸਕਦੇ ਨੇ ਤੇ ਭਾਜੀ ਤੁਸੀਂ ਕਿੱਦਾਂ ਆਏ?
ਹੂੰ
ਮੈਨੂੰ ਭਾਜੀ ਨੇ ਦੱਸਿਆ, ਕਹਿੰਦੇ ਆਪਣੇ ਕਟਿਆ ਹੋਇਆ ਗਲਾ ਫੜ ਕੇ ਏਅਰ ਜਿਹੜੀ ਹੁੰਦੀ ਰੋਕ ਕੇ ਸਾਨੂੰ ਕੋਲ ਗਈ ਆ ਵਾਪਸ।
ਹੂੰ ਹੂੰ ਹੂੰ।
ਫਿਰ ਵੀ ਸ਼ੁਕਰ ਆ ਮਾਲਕ ਨੇ ਉਸ ਟਾਈਮ ਤੇ ਥੋੜੇ ਟਾਈਮ ਇਹਨਾਂ ਦੀ ਆਵਾਜ਼ ਨਹੀਂ ਆਉਂਦੀ ਕਿ ਭਾਜੀ ਨੂੰ ਕਾਲ ਚਲੇਗੀ।
ਉਹ ਦੇਖੋ, ਇੰਨਾ ਵੱਡਾ ਹਾਦਸਾ ਹੋਣ ਦੇ ਬਾਵਜੂਦ।
ਉਹੀ ਚੀਜ਼ ਦੇ ਬਾਰੇ ਮੈਂ ਗੱਲ ਕੀਤੀ, ਮੈਂ ਕਿਹਾ ਭਾਜੀ ਹੁਣ ਕਿੱਦਾਂ ਬੋਲਣਗੇ? ਭਾਜੀ ਕਹਿੰਦੇ ਵੀ ਹਜੇ ਜੋ ਇਹਨਾਂ ਦੇ ਆ ਪਾਈਪ ਪਾਈ ਹੈ, ਇਹ ਏਅਰ ਵਾਸਤੇ ਹੈ, ਇਹ ਨਿਕਲੇਗੀ, ਫਿਰ ਉੱਪਰ ਜਾਣੀ ਕਿ ਆਹ ਚੀਜ਼ ਬੰਦ ਹੋਣ ਤੋਂ ਬਾਅਦ ਆਊਗੀ ਆਵਾਜ਼ ਇਹਨਾਂ ਦੀ।
ਹਾਂ, ਤੇਰੀ ਪਹਿਲਾਂ
ਉਹ ਤਾਂ ਇੱਕ ਇੱਕ ਕਹਿਣ ਦੇ ਕਿਸਮਤ ਹੈ ਇਹਨਾਂ ਦੀ।
ਇਹਨਾਂ ਦਾ ਪੂਰਾ ਜੀਵਨ ਸੱਟਾਂ 'ਚ ਹੀ ਨਿਕਲ ਗਿਆ। ਤਿੰਨ ਮੇਜਰ ਐਕਸੀਡੈਂਟ ਆ ਸਮਝ ਲਓ ਜੀ, ਜਿਹੜੇ ਮਤਲਬ ਜਾਨ ਜਾਨ ਮਾਲੀ ਉਹਨਾਂ ਜਾਂਦੇ ਆ।
ਉਹ ਤੁਸੀਂ ਇਹ ਵੀ ਦੇਖੋ, ਮੈਂ ਤਾਂ ਹੈਰਾਨ ਆ, ਦੇਖ ਲਓ ਕਿਸੇ ਵੀ ਮੀਡੀਆ ਨੇ, ਕਿਸੇ ਵੀ ਚੈਨਲ ਨੇ, ਠੀਕ ਹੈ ਜੀ, ਉਹ ਕਿਸੇ ਵੀ ਨਿਊਜ਼ ਪੇਪਰ ਦੇ ਵਿੱਚ ਵੀ ਤੁਸੀਂ ਵੀਰ ਜੀ ਦੇਖਿਆ ਹੋਣਾ, ਕਿਸੇ ਨਿਊਜ਼ ਪੇਪਰ ਚ ਆਈ ਹੈ ਹਾਦਸਾ ਆਇਆ, ਡਰਾਈਵਰ ਵੀਰਾਂ ਲਈ ਕੋਈ ਖੜਨ ਵਾਲਾ ਹੈ ਹੀ ਨਹੀਂ ਹੈ, ਨਾ ਕੋਈ ਬੋਲਣ ਵਾਲਾ ਤੇ ਨਾ ਕੋਈ ਖੜਨ ਵਾਲਾ।
ਆਪਣੇ ਆਪਣੇ ਗਰੁੱਪਾਂ ਗਰੱਪਾਂ 'ਚ ਵੀਡੀਓ ਪਈਆਂ ਨੇ ਆਪਣੇ ਡਰਾਈਵਰਾਂ ਨੇ ਜਿਹੜੇ ਪਾਏ ਆ ਉਹ।
ਕਿਸੇ ਵੀ ਚੈਨਲ ਤੇ ਨਹੀਂ ਇਹ ਆਇਆ ਕਿ ਡਰਾਈਵਰ ਨਾਲ ਏਡਾ ਵੱਡਾ ਹਾਦਸਾ ਹੋਇਆ, ਔਰ ਹੋਇਆ ਵੀ ਸਾਡੇ ਲੁਧਿਆਣੇ ਦੇ ਵਿੱਚ ਹੈ, ਜਿਹੜਾ ਇੰਨਾ ਵੱਡਾ ਰੋਡ ਚੱਲਦਾ, ਹਾਈਵੇ ਰੋਡ, ਉਸ
ਭਾਜੀ ਆਪਾਂ ਦੇਖੋ
ਮੈਂ ਛੋਟੀ ਛੋਟੀ ਜਿਹੀ ਗੱਲ ਕਰਨਾ ਚਾਹੁੰਦਾ, ਅੱਜ ਜਿਹੜੀ ਮੈਡੀਸਨ ਚੱਲ ਰਹੀ ਆ ਹਸਪੀਟਲਾਂ 'ਚ, ਆਈ ਤਾਂ ਕਿਸੇ ਡਰਾਈਵਰ ਦੇ ਦੁਆਰਾ ਨਾ।
ਰੋਡ ਦੇ ਉੱਤੇ ਹੋਇਆ।
ਅੱਜ ਉਹੀ ਡਰਾਈਵਰ ਨੇ, ਚਲੋ ਇਹ ਵੀ ਡਿਲੀਵਰੀ ਅਸੀਂ ਵੀ ਕਰਦੇ ਆ, ਸਪਲਾਈ ਦਿੰਦੇ ਆ, ਮੈਂ ਖੁਦ ਦਿੰਦਾ ਮੈਡੀਸਨ ਦੀ ਸਪਲਾਈ, ਇੱਧਰੋਂ ਤੋਂ ਉੱਧਰ ਜਾਂਦੀ ਆ ਤੇ ਕਿਸੇ ਦੇ ਅੰਦਰ ਜਾਂਦੀ। ਅੱਜ ਇਹ ਭਾਜੀ ਸੇਫ ਨੇ, ਚਲੋ ਅੱਜ ਇਹਨਾਂ ਨਾਲ ਹੋਇਆ, ਇਹਨਾਂ ਦੇ ਕੀਤਾ, ਇਹਨਾਂ ਦੇ ਅੱਗੇ ਆ ਗਿਆ, ਬਚਾਅ ਹੋ ਗਿਆ। ਲੇਕਿਨ ਇੱਥੇ ਤੱਕ ਜੋ ਵੀ ਸੁਵਿਧਾ ਵਾ ਡਰਾਈਵਰ ਹੀ ਪਹੁੰਚਾ ਰਿਹਾ, ਤੇ ਜੇ ਡਰਾਈਵਰਾਂ ਨੇ ਇਹ ਕੁਛ ਹੋਣ ਲੱਗਿਆ ਤੇ ਭਾਜੀ ਫਿਰ ਆਵਾਜਾਈ ਤਾਂ ਸਾਰੀ ਰੁਕੇਗੀ, ਅੱਜ ਰੁਕੇ ਚਾਹੇ ਕੱਲ ਰੁਕੇ।
ਤੇ ਉਹੀ ਕਹਿ ਰਿਹਾ ਨਾ, ਉਹ ਭਾਜੀ ਉਹੀ ਕਹਿ ਰਿਹਾ ਨਾ ਮੈਂ, ਉਹ ਆਪਾਂ ਸਰਕਾਰਾਂ ਨੂੰ ਇਹੀ ਤਾਂ ਮਿਲਦੇ ਆ, ਸਰਕਾਰਾਂ ਨੂੰ ਸਾਡੇ ਲਈ ਕੀ ਕੀ ਦਿੱਤਾ ਗਵਰਨਮੈਂਟ ਨੇ ਸਾਨੂੰ?
ਗੌਰਮੈਂਟ ਕੋਈ ਤਾਂ ਸਾਡੇ ਨਾਲ ਸਪੋਰਟ ਕਰੇ ਇਸ ਚੀਜ਼ ਨੂੰ ਲੈ ਕੇ।
ਗਵਰਨਮੈਂਟ ਕੋਈ ਤਾਂ ਸਾਡੇ ਵੱਲ ਧਿਆਨ ਦੇਵੇ, ਬਿਲਕੁਲ ਵੀ ਚੁੱਪ ਹੈ।
ਇਹਦੇ ਵਿੱਚ ਭਾਜੀ ਆਇਆ ਨਾ।
ਇਸ ਡਰਾਈਵਰ ਦੇ ਵਿਸ਼ੇ ਵਿੱਚ ਜਿਹੜੀ ਦੇਖ ਲਓ ਕੋਈ ਵੀ ਸਰਕਾਰੀ ਦਾਇਰਾ ਹੈ, ਡਰਾਈਵਰ ਦੇ ਮੁੱਦੇ ਵਿੱਚ ਉਹ ਚੁੱਪ ਹੈ, ਚੁੱਪੀ ਧਾਰੀ ਹੋਈ ਹੈ, ਕਿਸੇ ਨੇ ਕੋਈ ਵੀ ਕੋਈ ਟਿੱਪਣੀ ਨਹੀਂ ਕਰਦਾ ਡਰਾਈਵਰ ਦੇ ਮੁੱਦੇ 'ਚ। ਕਰੋਨਾ ਕਾਲ ਦੇ ਵਿੱਚ ਹਾਈ ਡਾਕਟਰਾਂ ਦੇ ਕਿੰਨਾ ਨਾਮ, ਠੀਕ ਹੈ ਜੀ ਸਰ, ਹੁਣ ਐਂਬੂਲੈਂਸ ਵੀ ਚਲਾਈ ਲੋਕਾਂ ਨੇ, ਡਰਾਈਵਰਾਂ ਨੇ ਵੀ ਦਵਾਈਆਂ ਵੀ ਪਹੁੰਚਾਈਆਂ। ਉਹ ਕਿਉਂ ਉਹਨਾਂ ਦੇ ਪਰਿਵਾਰ ਨਹੀਂ ਸੀਗੇ? ਪਰਿਵਾਰ ਤਾਂ ਉਹਨਾਂ ਦੇ ਵੀ ਸੀਗੇ ਨਾ, ਮੌਤ ਦਾ ਡਰ ਤਾਂ ਉਹਨਾਂ ਵੀ ਨਹੀਂ ਸੀਗਾ, ਪਰ ਦਵਾਈਆਂ ਤੁਹਾਡੇ ਤੱਕ ਪਹੁੰਚਾਈਆਂ, ਸਬਜ਼ੀਆਂ ਤੁਹਾਡੇ ਤੱਕ ਪਹੁੰਚਾਈਆਂ, ਰਾਸ਼ਨ ਤੁਹਾਡੇ ਘਰਾਂ ਤੱਕ ਪਹੁੰਚਾਏ, ਪਰ ਠੀਕ ਹੈ ਨਾ, ਤੇ ਕਰੋਨਾ ਵਾਰੀਅਰ ਕਰਕੇ ਸਾਰਿਆਂ ਨੂੰ ਸਨਮਾਨਿਤ ਕੀਤਾ ਗਿਆ, ਡਾਕਟਰਾਂ
ਸਾਰਿਆਂ ਨੂੰ ਸਨਮਾਨਿਤ ਕੀਤਾ ਕਰੋਨਾ ਵਾਰੀਅਰ ਕਰਕੇ, ਕਿਸੇ ਡਰਾਈਵਰ ਨੂੰ ਸਨਮਾਨਿਤ ਨਹੀਂ ਕੀਤਾ।
ਕਿਸੇ ਡਰਾਈਵਰ ਦਾ ਨਹੀਂ, ਇੱਕ ਬੰਦੇ ਨੂੰ ਜ਼ਰੂਰ।
ਤੱਕ ਨੂੰ, ਪਰ ਕਿਸੇ ਡਰਾਈਵਰ ਦਾ ਦੇਖੋ ਮੁੱਦਾ ਕਿਸੇ ਨੇ ਚੱਕਿਆ ਕਿ ਕਿਉਂ ਡਰਾਈਵਰ ਨਹੀਂ ਰੀੜ੍ਹ ਦੀ ਹੱਡੀ ਹੈਗਾ?
ਕਰੋਨਾ ਦੇ ਵਿੱਚ ਨਾ ਡਰਾਈਵਰਾਂ ਨੂੰ ਕੀ ਮਿਲਿਆ? ਇਹ ਮਿਲਿਆ ਧੱਕੇ। ਉਹ ਕਿਵੇਂ?
ਹਾਂ
ਜਦੋਂ ਡਰਾਈਵਰ ਬਾਹਰੋਂ ਗੇੜਾ ਲਾ ਕੇ ਆਉਂਦਾ ਸੀ ਨਾ, ਪਿੰਡ ਵਾਲੇ ਪਿੰਡ 'ਚ ਨਹੀਂ ਵੜਨ ਦਿੰਦੇ ਸੀ ਕਿ ਤੂੰ ਬਾਹਰੋਂ ਆਇਆ।
ਹਾਂ
ਡਰਾਈਵਰ ਨੂੰ ਇਹ ਮਿਲਿਆ ਕਰੋਨਾ 'ਚ।
ਹਾਂ,
ਬਾਕੀ ਜਿਹੜੀ ਗੱਲ ਆਪਾਂ ਕਰਦੇ ਆਂ ਵੀ ਸਰਕਾਰਾਂ ਜਾਂ ਕੋਈ ਮੀਡੀਆ, ਇਹਦੇ ਵਿੱਚ ਕਮੀਆਂ ਕਿਹਦੀਆਂ ਭਾਜੀ?
ਉਹਨੂੰ ਆਪਾਂ ਧੱਕੇ ਨਾ ਕਹੀਏ, ਉਹਨੂੰ ਸਾਡਾ, ਹਾਂ
ਸਾਡੇ ਹੀ ਮਹਿਕਮੇ ਦੀਆਂ, ਕਿਉਂਕਿ ਅਸੀਂ ਇੱਕ ਮੰਚ ਤੇ ਇਕੱਠੇ ਨਹੀਂ ਹੁੰਦੇ।
ਹਾਂ, ਉਹੀ ਕਹਿ ਰਿਹਾ ਨਾ।
ਹੁਣ ਇਹ ਵੀਰ ਨਾਲ ਹਾਦਸਾ ਹੋਇਆ ਸੀ, ਇਹਨਾਂ ਨੇ ਉੱਥੇ ਫੋਨ ਕੀਤਾ।
ਹਾਂ ਹਾਂ,
ਕਿੱਡੀ ਵੱਡੀ ਦੇਖੋ ਸਾਡੇ ਮਹਿਕਮੇ ਲਈ ਸ਼ਰਮਿੰਦਗੀ ਵਾਲੀ ਗੱਲ ਹੈ ਕਿ ਬੰਦਾ ਰੋਡ ਤੇ ਤੜਫ ਰਿਹਾ, ਕਿਸੇ ਨੇ ਪੁੱਛਿਆ ਨਹੀਂ, ਹਨਾ?
ਨਹੀਂ 112 ਜਿਹੜੀ ਆ, ਮੈਂ ਸਰਕਾਰ ਨੂੰ ਪੁੱਛਣਾ ਨਾ, 112, ਉਹ 112 ਕਿੱਥੇ ਹੈ ਦੱਸੋ ਮੈਨੂੰ, 112 ਕਿੱਥੇ ਹੈ ਜਿਹਦੇ,
ਭਾਜੀ 112 ਦੀ ਤੇ ਬਹੁਤ ਦੂਰ ਦੀ ਗੱਲ ਹੈ। 112 ਤੇ ਕਾਲ ਕਰਕੇ ਮੰਗਵਾਉਣੀ ਪੈਂਦੀ ਆ।
ਹਾਂ,
ਠੀਕ ਹੈ ਨਾ ਜੀ?
ਆਪਣੇ ਵਿੱਚ ਇੰਨੀ ਚੀਜ਼ ਨਹੀਂ ਗੀ ਐਡਾ ਵੱਡਾ ਹਾਈਵੇ ਆ, ਤੁਸੀਂ ਕਦੀ 24 ਘੰਟਿਆਂ 'ਚ ਇਹੋ ਜਿਹਾ ਹੋ ਸਕਦਾ ਕਿ 10 ਮਿੰਟ ਕੋਈ ਟਰੱਕ ਨਾ ਨਿਕਲੇ?
ਹਾਂਜੀ, ਹਾਂਜੀ।
ਹੋ ਸਕਦਾ ਕਦੀ?
ਨਹੀਂ, ਹੋ ਹੀ ਨਹੀਂ ਸਕਦਾ ਇਹ ਤਾਂ।
20 ਮਿੰਟ ਰੋਡ ਤੇ ਹੈਲਪ ਮੰਗਦੇ ਰਹੇ ਨੇ।
ਹਾਂਜੀ, ਹਾਂਜੀ।
20 ਮਿੰਟ ਰੋਡ ਤੇ ਹੈਲਪ ਨਹੀਂ ਮਿਲੀ ਤੇ ਕੌਣ ਨਿਕਲਿਆ ਸੀ? ਡਰਾਈਵਰ ਹੀ ਨਿਕਲਿਆ ਸੀ ਉਹ ਵੀ।
ਉਹ ਵੀ ਏਕਾ ਹੈ ਨਹੀਂ ਜੀ।
ਏਕਾ ਨਹੀਂ ਹੈ ਨਾ ਉਹੀ ਤੇ।
ਉਹ ਵੀ ਸਾਡੇ ਡਰਾਈਵਰ ਭਰਾਵਾਂ ਤੇ ਵੀ ਉਹ ਇੱਕ ਸ਼ਰਮਿੰਦਗੀ ਵਾਲੀ ਗੱਲ ਹੈ।
ਜੀ।
ਹਾਂ, 20
ਉਹ ਨਹੀਂ, 112 ਨੰਬਰ ਨਹੀਂ, ਆਪਾਂ, ਮੈਂ ਵੀਰ ਜੀ ਤੁਹਾਡੀ ਗੱਲ ਕਰ ਰਿਹਾ, ਮਾਫ ਕਰਨਾ। 112 ਨੰਬਰ ਪੈਟਰੋਲੀਅਮ, ਭਗਵੰਤ ਮਾਨ ਜੀ ਨੇ ਬੜਾ ਕਿਹਾ ਸੀਗਾ, 112 ਨੰਬਰ ਪੈਟਰੋਲੀਅਮ 24 ਆਵਰ ਰੋਡ ਪੈਟਰੋਲੀਅਮ ਕਰੇਗੀ। ਉਹ ਰੋਡ ਪੈਟਰੋਲੀਅਮ ਕਿੱਥੇ ਹੈ ਜੀ, ਦੱਸੋ ਮੈਨੂੰ? 3 ਘੰਟੇ ਬੰਦਾ ਉੱਥੇ ਤੜਫਦਾ ਰਿਹਾ ਵਾ ਤੇ ਨਾ ਕਿਸੇ ਨੂੰ ਨਜ਼ਰ ਨਹੀਂ ਆਇਆ, ਕਿਸੇ ਸਰਕਾਰੀ ਅਦਾਰੇ ਨੂੰ ਨਜ਼ਰ ਨਹੀਂ ਆਇਆ। ਚਲੋ ਹਸਪੀਟਲ 'ਚ ਪਾਇਆ, ਹਸਪੀਟਲ 'ਚ ਹੀ ਪੁੱਛ ਲਓ, ਕੋਈ ਸਾਰ ਲੈ ਲਓ ਸਾਡੇ ਡਰਾਈਵਰ ਭਰਾ ਦੀ, ਪਰ ਕਿਸੇ ਨੇ ਕੋਈ ਸਾਰ ਨਹੀਂ ਲਈ। ਕੋਈ ਚੈਨਲ ਨਹੀਂ ਸਾਡੇ ਕੋਲ ਪਹੁੰਚਿਆ, ਕੋਈ ਪੱਤਰਕਾਰ ਨਹੀਂ ਸਾਡੇ ਤੱਕ ਪਹੁੰਚਿਆ। ਠੀਕ ਹੈ ਨਾ?
ਭਾਜੀ।
ਉਹ ਡਰਾਈਵਰ ਕਿੱਦਾਂ ਸਾਰ ਰਿਹਾ, ਕਿੱਦਾਂ ਉਹਦਾ ਪਰਿਵਾਰ ਚੱਲ ਰਿਹਾ, ਕਿਸੇ ਨੂੰ ਕੋਈ ਨਹੀਂ, ਹਰ ਇੱਕ ਨੂੰ ਆਪਣੇ ਘਰ ਦੀ ਹੈ ਬਸ। ਇਹ ਚੀਜ਼ਾਂ ਸਮਝ ਨਹੀਂ ਆ ਰਹੀਆਂ, ਸਰਕਾਰਾਂ ਕਿਉਂ ਨਹੀਂ ਦਾ ਸਾਡੇ ਨਾਲ ਉਹ ਮਤਰੇਈ ਮਾਵਾਂ ਕਿਉਂ ਹਿਸਾਬ ਰੱਖ ਰਹੀਆਂ, ਸਮਝ ਨਹੀਂ ਆ ਰਹੀ ਸਾਨੂੰ। ਸਰਕਾਰਾਂ ਸਾਡੇ ਵੱਲ ਕਿਉਂ ਨਹੀਂ ਇਹ ਚੀਜ਼ਾਂ ਦੇਖ ਰਹੀਆਂ? ਕਿਉਂ ਅਸੀਂ ਬੰਦੇ ਨਹੀਂ ਹੈਗੇ? ਸਾਡਾ ਪਰਿਵਾਰ ਹੈ ਨਹੀਂਗਾ? ਸਾਡੇ ਘਰ ਹੈ ਨਹੀਂਗੇ? ਇਹ ਚੀਜ਼ਾਂ ਕਿਉਂ ਨਹੀਂ ਦੇਖੀਆਂ ਜਾ ਰਹੀਆਂ ਸਾਡੇ ਵੱਲ, ਖਾਸ ਕਰ ਡਰਾਈਵਰਾਂ ਵੱਲ?
ਇਹ ਭਾਜੀ
ਡਰਾਈਵਰਾਂ ਲਈ ਇਹ ਸਾਰਾ ਕੁਝ ਬੰਦਿਸ਼ 'ਚ ਹੈ।
ਹੱਲ ਸਾਡੇ ਮਹਿਕਮੇ ਨੂੰ ਹੀ ਕੱਢਣਾ ਪੈਣਾ।
ਉਹ ਵਿੱਚ ਡਰਾਈਵਰ ਦੇ ਵਿੱਚ ਬਹੁਤ ਪਾਵਰ ਹੈ।
ਇਹ
ਜੇ ਕਿਸਾਨ ਆਪਾਂ ਕਹਿੰਦੇ ਆ ਨਾ,
ਆਪਣੇ ਤੇ ਲਾ ਕੇ ਚੱਲਣ। ਮੰਨ ਕੇ ਚੱਲੋ ਉਹਦੇ ਨਾਲ ਨਹੀਂ ਹੋਇਆ, ਮੇਰੇ ਨਾਲ ਇਹ ਕੰਮ ਹੋ ਚੁੱਕਿਆ, ਇਹ ਸਮਝ ਕੇ ਚੱਲਣ। ਸ਼ੁਰੂਆਤ ਕਰੋ ਆਪਣੇ ਤੋਂ ਵੀ ਆਪਾਂ ਸਾਥ ਦਿਓ ਬਾਈ ਦਾ। ਹੁਣ ਕੋਈ ਵੀਡੀਓ ਪਾ ਕੇ ਇਸ ਮੁੱਦੇ ਦਾ ਕੋਈ ਵਿਰੋਧ ਕਰੋ, ਪਿੱਟ ਸਿਆਪਾ ਕਰੋ, ਸਰਕਾਰ ਨੂੰ ਪਤਾ ਲੱਗੇ ਵੀ ਹਾਂ ਭਾਈ, ਜੇ ਹੁਣ ਮੈਂ ਇਕੱਲਾ ਬੋਲਦਾ, ਅਗਲਾ ਕਹਿੰਦਾ ਫੇਮ ਲੈਣ ਦਾ ਮਾਰਾ ਬੋਲੀ ਜਾਂਦਾ। ਸਮਝ ਗਏ ਨਾ ਗੱਲ? ਤਾਂ ਸਾਨੂੰ ਆਪ ਨੂੰ ਸ਼ੁਰੂਆਤ ਕਰਨੀ ਪੈਣੀ ਆ। ਕਿਸੇ ਸਰਕਾਰ ਨੇ, ਕਿਸੇ ਸਰਕਾਰੀ ਅਦਾਰੇ ਨੇ ਸਾਡਾ ਕੋਈ ਹਾਲ ਨਹੀਂ ਪੁੱਛਣਾ, ਕਿਸੇ ਨੇ ਨਹੀਂ ਕੁਛ ਕਰਨਾ। ਕਿਸੇ ਨਾਲ ਗੱਲਬਾਤ ਹੁੰਦੀ ਆ ਭਾਈ, ਕਿਸੇ ਦੇ ਪਿੱਛੇ।
ਉਹ ਅੱਜ ਮੈਂ ਇੱਕ ਵੀਡੀਓ ਵੀ ਦੇਖੀ ਸੀਗੀ, ਬੀਬੀ ਜੀ ਹੈਗੇ ਨੇ, ਨਾਮ ਮੈਨੂੰ ਪਤਾ ਨਹੀਂ ਸ਼ਾਇਦ।
ਹਰਪ੍ਰੀਤ ਕੌਰ ਜੀ।
ਹਰਪ੍ਰੀਤ ਕੌਰ ਜੀ ਨੇ, ਉਹਨਾਂ ਨੇ ਡਰਾਈਵਰਾਂ ਦੇ ਪੱਖ ਦੇ ਦੇਖੋ ਕਿੰਨਾ ਕੁਝ ਕਿਹਾ ਵਾ ਕਿ ਡਰਾਈਵਰਾਂ ਨੂੰ ਵੀ ਇੱਕ ਦੂਜੇ ਦੇ ਮੋਢੇ ਨਾਲ ਮੋਢਾ ਲਾਉਣਾ ਪੈਣਾ। ਗੱਲ ਉਹਨਾਂ ਦੀ ਬਹੁਤ ਵਧੀਆ, ਬਹੁਤ ਵਧੀਆ ਸੋਚ ਹੈ ਉਹਨਾਂ ਦੀ। ਉਹਨਾਂ ਨੇ ਗੱਲ ਸਹੀ ਕਹੀ ਹੈ, ਪਰ ਡਰਾਈਵਰ ਵੀਰਾਂ ਨੂੰ ਆਪਣੀ ਜਿਹੜੀ ਪਾਵਰ ਦਾ ਨਾ ਪਤਾ ਨਹੀਂ।
ਪਤਾ ਨਹੀਂ ਹੈ।
ਜਿਵੇਂ ਹੁੰਦਾ ਨਾ ਇੱਕ ਆਪਾਂ ਸਮਝ ਲੈਂਦੇ ਹਾਂ ਹਾਥੀ। ਹਾਥੀ ਤੁਸੀਂ ਕਦੇ ਦੇਖਿਆ ਹੋਣਾ ਵਾ, ਹਾਥੀ ਨੂੰ ਆਪਣੀ ਵਿਸ਼ਾਲ ਦੇਹ ਦਾ ਪਤਾ ਨਹੀਂ ਹੈ। ਉਹਨੂੰ ਆਪਣੀ ਵਿਸ਼ਾਲ ਦੇਹ ਦਾ ਪਤਾ ਨਹੀਂ ਹੈ। ਜੇ ਉਹਨੂੰ ਪਤਾ ਹੋਵੇ ਨਾ ਤੇ ਉਹ ਦੁਨੀਆ ਤੇ ਤਹਿਲਕਾ ਮਚਾ ਦੇਵੇ।
ਆਪਾਂ ਕੱਲੇ ਕੱਲੇ
ਉਹਨੂੰ ਆਪਣੀ ਚੀਜ਼ ਦਾ ਨਹੀਂ ਪਤਾ, ਕਿਉਂਕਿ ਉਹਦੀਆਂ ਅੱਖਾਂ ਦੇਖੋ ਤੁਸੀਂ।
ਗੱਲ ਤਾਂ ਉਹੀ ਹੈ ਨਾ।
ਉਹਦੀ ਅੱਖਾਂ ਦੀ ਰੋਸ਼ਨੀ ਨਹੀਂ ਹੁੰਦੀ।
ਵੀ ਤਾਂ ਹੀ ਆ।
ਬਹੁਤ ਘੱਟ ਹੁੰਦੀ ਉਹਦੀ ਰੋਸ਼ਨੀ ਅੱਖਾਂ ਦੀ।
ਪਾਵਰ ਵੀ
ਤਾਂ ਕਰਕੇ ਉਹਨੂੰ ਇਹ ਚੀਜ਼ ਜਿਹੜੀ ਹੈ ਨਾ ਪਤਾ ਨਹੀਂ ਹੁੰਦੀ।
ਇਕੱਠੇ ਜੁੜੇ।
ਜਦੋਂ ਉਹਨੂੰ ਆਪਣੀ ਦੇਹ ਦਾ ਪਤਾ ਹੋਵੇ ਜਾਂ ਆਪਣੀ ਕਾਇਆ ਦਾ ਪਤਾ ਹੋਵੇ ਨਾ, ਉਹ ਤਾਂ ਤਹਿਲਕਾ ਮਚਾ ਦੇਵੇ। ਉਹ ਵੀ ਡਰਾਈਵਰ ਵੀ ਹੈ। ਜੇ ਡਰਾਈਵਰ ਚਾਹਣ ਤਾਂ ਕੀ ਨਹੀਂ ਕਰ ਸਕਦੇ?
ਹਾਂਜੀ, ਬਹੁਤ ਕੁਝ ਕਰ ਸਕਦੇ ਆ, ਪਰ
ਉਹ ਮੈਂ ਕਿਹਾ ਇੱਕ ਹਫ਼ਤੇ ਵਿੱਚ ਹੀ ਸਰਕਾਰਾਂ ਦੀ ਅਕਲ ਟਿਕਾਣੇ ਆ ਜਾਏਗੀ, ਪਰ ਨਹੀਂ, ਆਪਾਂ ਕਰ ਹੀ ਨਹੀਂ ਰਹੇ ਕੁਝ।
ਹੁਣ ਪਿੱਛੇ ਜੇ ਭਾਈ ਕਾਨੂੰਨ ਆਏ ਸੀ ਵੀ ਡਰਾਈਵਰ ਨੂੰ 10 ਸਾਲ ਦੀ ਸਜ਼ਾ ਜੀ, 30% ਡਰਾਈਵਰ ਰੁਕੇ ਆ। ਕੋਈ ਕਹਿੰਦਾ ਜੀ ਮੇਰਾ
ਨਹੀਂ, ਨਹੀਂ, ਉਸ ਵਿਸ਼ੇ ਦੇ ਵਿੱਚ ਅਸੀਂ ਵੀ ਧਰਨਾ ਦੇ ਕੇ ਚੰਨੋ ਵੀ ਲਾਇਆ ਸੀਗਾ, ਮੁਕੇਰੀਆਂ ਵੀ ਲਾਇਆ ਸੀਗਾ।
ਦੇਖੋ,
ਪਰ ਕਿਸੇ ਨੇ ਸਾਥ ਦੇਣ ਨਾਲ ਹੀ
ਡਰਾਈਵਰ ਕੋਲੇ ਆਹ ਚਾਬੀ ਹੁੰਦੀ ਆ, ਇਹਦੇ ਵਿੱਚ ਕਿੱਡੀ ਵੱਡੀ ਤਾਕਤ ਆ, ਸਾਨੂੰ ਪਤਾ ਹੀ ਨਹੀਂ।
ਸਾਨੂੰ ਖੁਦ ਹੀ ਨਹੀਂ ਪਤਾ।
ਇਹਦੀ ਸਹੁੰ ਖਾ ਲਓ ਵੀ ਅਸੀਂ ਸਟੀਅਰਿੰਗ ਨੂੰ ਲਾਉਣੀ ਨਹੀਂ 3 ਦਿਨ, 4 ਦਿਨ। ਭਾਜੀ, ਡਰਾਈਵਰ ਬੰਦਾ ਜਿਹੜੀ ਮਰਜ਼ੀ ਸ਼ਰਤ ਮਨਾ ਸਕਦਾ, ਪਰ ਜਦੋਂ ਅਸੀਂ ਕਰਦੇ ਹੀ ਨਹੀਂ, ਅਸੀਂ ਕਹਿ ਦਿੰਦੇ ਆ। ਹੁਣ ਇੱਕ ਮਿੰਟ, ਹੁਣ ਸਾਡੇ ਮਹਿਕਮੇ ਦੇ ਕਿੰਨੇ ਕਿੰਨੇ ਸਟਾਰ ਸਟਾਰ ਨੇ ਡਰਾਈਵਰ ਬੰਦੇ, ਜਿਨ੍ਹਾਂ ਨੂੰ ਇੰਨੀ ਦੁਨੀਆ ਜਾਣਦੀ ਹੈ ਇੰਸਟਾਗ੍ਰਾਮ ਤੇ, YouTube ਤੇ, ਫੇਸਬੁੱਕ ਤੇ। ਭਾਜੀ, ਸਿਰਫ ਚਾਰ ਪੰਜ ਬੰਦਿਆਂ ਦੇ ਇਸ ਮੁੱਦੇ ਦੇ ਉੱਤੇ ਵੀਡੀਓ ਆਈਆਂ, ਠੀਕ ਹੈ ਜੀ, ਨਹੀਂ ਮੈਂ ਕੋਈ ਬੰਦਾ ਬੋਲਦਾ ਨਹੀਂ ਸੁਣਿਆ ਯਾਰ। ਆਪਾਂ
ਉਹ ਕਿਸੇ ਵੀ ਮਹਿਕਮੇ ਨੇ ਨਹੀਂ ਕੀਤੀ।
ਜਿੱਦੇ ਸਾਡੇ ਨਾਲ ਹੋਣੀ ਆ, ਸਮਝੇ ਨਾ, ਉਸ ਦਿਨ ਦਾ ਉਡੀਕ ਕਰਦੇ ਆ।
ਨਹੀਂ,
ਬਾਕੀ ਗੱਲ ਐ ਆ ਭਾਜੀ, ਦੇਖੋ, ਜੇ ਅੱਜ ਕਿਸੇ ਪਿੱਛੇ ਆਪਾਂ ਨਹੀਂ ਬੋਲਦੇ ਨਾ, ਉਹ ਦਿਨ ਦੂਰ ਨਹੀਂ ਹੈਗਾ।
ਉਹ ਅੱਗ ਸਾਡੇ ਘਰ ਵੀ ਆ ਸਕਦੀ ਹੈ।
ਗੱਡੀ ਚੋਂ ਲਾਹ ਕੇ ਨਾਲੇ ਕੁੱਟਿਆ ਕਰਨਗੇ, ਨਾਲੇ ਉਹਨੂੰ ਕਹਿਆ ਕਰਨਗੇ, ਤੇਲ ਕੱਢ ਕੇ ਦੇ ਓਏ, ਟਾਇਰ ਖੋਲ੍ਹ ਕੇ ਦੇ। ਇਹ ਦਿਨ ਇੱਥੇ ਆ ਜਾਣੇ ਆ ਭਾਜੀ, ਆਏ ਪਏ ਆ।
ਉਹ ਆਏ ਪਏ ਆ ਭਾਜੀ।
ਸਮਝੇ ਨਾ ਗੱਲ?
ਆਏ ਪਏ ਆ ਜੀ।
ਬਹੁਤ ਥਾਵਾਂ ਤੇ
ਯੂਪੀ ਬਿਹਾਰ, ਪੰਜਾਬ ਸਾਡਾ ਯੂਪੀ ਬਿਹਾਰ ਬਣ ਚੁੱਕਾ ਵਾ।
ਜਿਹੜੀ ਪਿਸਟਲ ਹੁੰਦਾ ਨਾ, ਚਾਹੇ ਉਹ ਰਬੜ ਵਾਲਾ ਹੀ ਹੋਵੇ, ਰਾਤ ਨੂੰ ਜਦੋਂ ਲਿਆ ਕੇ ਬੰਦਾ ਲਾ ਦਿੰਦਾ ਨਾ ਖੋਪੜ ਨਾਲ, ਚਾਹੇ ਕਿਹੜਾ ਕੁਛ ਮਰਜ਼ੀ ਕਰਾ ਲਓ ਅਗਲੇ ਤੋਂ, ਕੱਲਾ ਬੰਦਾ 10 ਅੱਗੇ ਕੀ ਕਰੂ ਭਾਜੀ?
ਹਾਂਜੀ।
ਸਮਝੇ ਨਾ ਗੱਲ? ਸੋ ਇਸ ਕਰਕੇ
ਉਹ ਆਪਣੀ ਮਿਹਨਤ ਦੀ ਕਮਾਈ ਅਸੀਂ ਏਦਾਂ ਲੁਟਾ ਰਹੇ ਹਾਂ, ਦੇਖੋ।
ਏਦਾਂ ਲੁਟਾ ਰਹੇ ਆ, ਹਨਾ।
ਰਾਤਾਂ ਜਾਗ ਜਾਗ ਕੇ ਆਪਣੇ ਪਰਿਵਾਰਾਂ ਲਈ ਅਸੀਂ ਰੋਡਾਂ ਤੇ ਰਹਿੰਦੇ ਹਾਂ, ਪਰ ਆਪਣੀ ਮਿਹਨਤ ਦੀ ਕਮਾਈ ਸਾਡੀ ਦੇਖ ਲਓ ਕਿੱਥੇ ਜਾ ਰਹੀ ਹੈ। ਉਹ ਮਿਹਨਤ ਦੀ ਕਮਾਈ ਵੀ ਜਾ ਰਹੀ ਹੈ ਤੇ ਜਿਹੜਾ ਆਹ ਸਾਡੇ ਤੇ ਤਸ਼ੱਦਦ ਹੋ ਰਹੀ ਹੈ, ਇਹ ਅਲੱਗ ਹੈ। ਉਹ ਮਿਹਨਤ ਦੀ ਕਮਾਈ ਤਾਂ ਗਈ ਗਈ। ਹੁਣ ਇਹ ਭਾਈ ਸਾਹਿਬ ਮੇਰੇ, ਮਾਫ਼ ਕਰਨਾ ਵੀਰ ਜੀ, ਹੁਣ ਇਹ ਭਾਈ ਸਾਹਿਬ ਮੈਨੂੰ ਦੱਸੋ, ਮੈਨੂੰ ਇਹ ਮਹੀਨੇ 2 ਮਹੀਨੇ ਤਾਂ ਇਹਨਾਂ ਨੂੰ ਲੱਗਾ ਹੀ ਆ ਠੀਕ ਹੋਣ ਨੂੰ। ਚਲੋ ਪ੍ਰਮਾਤਮਾ ਨੇ ਮਿਹਰ ਰੱਖੀ, ਚਲੋ ਹਫ਼ਤੇ 10 ਦਿਨ ਵਿੱਚ ਰਿਕਵਰ ਹੋ ਗਏ, ਪਰ ਫਿਰ ਵੀ ਜਿਹੜਾ ਮਹੀਨਾ 2 ਮਹੀਨੇ ਤੱਕ ਗੱਡੀ ਨਹੀਂ ਚਲਾ ਸਕਦੇ ਮੇਰੇ ਹਿਸਾਬ ਨਾਲ। ਉਹ ਇਹਨਾਂ ਦਾ ਪਰਿਵਾਰ ਕਿੱਦਾਂ ਚੱਲੇਗਾ, ਦੱਸੋ ਮੈਨੂੰ? ਸਰਕਾਰਾਂ ਚਲਾਉਣਗੀਆਂ ਆ ਕੇ?
ਨਾਲੇ ਭਾਜੀ ਬੰਦਾ ਟੁੱਟ ਜਾਂਦਾ ਭਾਜੀ।
ਕੌਣ ਚਲਾਏਗਾ ਆ ਕੇ ਇੱਕ ਦੂਜੇ ਨੂੰ ਇੱਕ ਦੂਜੇ ਦਾ ਸਹਾਰਾ ਬਣਨਾ ਪੈਣਾ ਭਾਜੀ। ਡਰਾਈਵਰ ਨੂੰ ਡਰਾਈਵਰ ਦਾ ਸੋਚਣਾ ਪੈਣਾ। ਪਰ ਕੁਝ ਨਹੀਂ, ਆਪਾਂ ਕੁਝ ਕਰ ਨਹੀਂ ਸਕਦੇ ਇਸ ਮਸਲੇ ਵਿੱਚ। ਆਪਾਂ ਹੱਲ ਕੀ ਕੱਢੀਏ? ਕੋਈ ਹੱਲ ਨਹੀਂ ਸਾਡੇ ਕੋਲ, ਕਿਉਂਕਿ ਸਰਕਾਰਾਂ ਚੁੱਪੀ ਵੱਟੀ ਹੋਈ ਹੈ। ਸਾਡੇ ਵਿਸ਼ੇ 'ਚ ਉਹਨਾਂ ਕੋਲ ਕੋਈ ਡਿਬੇਟ ਨਹੀਂ ਹੈ, ਠੀਕ ਹੈ ਨਾ? ਡਰਾਈਵਰ ਵਿਸ਼ੇ 'ਚ ਕੋਈ ਡਿਬੇਟ ਨਹੀਂ ਹੈ, ਕਿਸੇ ਸਰਕਾਰ ਕੋਲ ਨਹੀਂ, ਕਿਸੇ ਚੈਨਲ ਕੋਲ ਨਹੀਂ, ਕਿਸੇ ਅਖਬਾਰ ਕੋਲ ਨਹੀਂ, ਕਿਸੇ ਕੋਲ ਵੀ ਨਹੀਂ। ਡਰਾਈਵਰ ਡਰਾਈਵਰ ਦਾ ਹੀ ਹਮਾਇਤੀ ਬਣ ਸਕਦਾ, ਹੋਰ ਕੋਈ ਨਹੀਂ ਬਣ ਸਕਦਾ।
ਸਹੀ ਹੈ।
ਠੀਕ ਹੈ ਨਾ? ਠੀਕ ਹੈ।
ਇਹ ਚੀਜ਼ਾਂ ਸਰਕਾਰਾਂ ਨੂੰ ਸਾਡੀਆਂ ਸੋਚਣੀਆਂ ਪੈਣੀਆਂ। ਹੁਣ ਦੇਖੋ, ਚਲੋ ਗੱਡੀਆਂ ਦੇ ਤਾਂ ਇੰਸ਼ੋਰੈਂਸਾਂ ਹੈਗੀਆਂ ਨੇ, ਮੰਨ ਲੈਂਦੇ ਇੰਸ਼ੋਰੈਂਸਾਂ, ਹੁਣ ਇਹਨਾਂ ਦੀਆਂ ਇੰਸ਼ੋਰੈਂਸਾਂ ਕਿੱਥੇ ਨੇ? ਹੁਣ ਆਹ ਵੀਰ ਜੀ ਆਏ ਆ, ਜਿਹੜੇ ਆਪਣੇ ਲੁੱਟ ਖੋਹ, ਚਲੋ ਮਿਹਨਤ ਦੀ ਕਮਾਈ ਤਾਂ ਆਪਾਂ ਗਵਾਈ ਨਹੀਂ, ਪਰ ਜਿਹੜਾ ਬੈੱਡ ਫੜ ਲਿਆ, ਸਰੀਰ ਰੋਗੀ ਹੋ ਗਿਆ।
ਸਰੀਰ ਰੋਗੀ ਹੋ ਗਿਆ।
ਕਾਲ ਕੀਤਾ ਸੀ।
ਠੀਕ ਹੈ ਜੀ, ਹੁਣ ਉਹ ਤਾਂ ਉਹ ਕੀ ਠੀਕ ਹੈ ਨਾ?
ਕਾਲ ਕੀਤਾ ਸੀ। ਉਹ ਕਹਿੰਦੇ ਵੀ ਗੱਡੀ ਦੇ ਨਾਲ ਡਰਾਈਵਰ ਦਾ ਜਿਹੜਾ ਬੀਮਾ ਹੈ ਨਾ, ਉਹ ਐਕਸੀਡੈਂਟ ਵਾਸਤੇ ਹੈ, ਇਹਨੂੰ ਅਸੀਂ ਐਕਸੀਡੈਂਟ ਥੋੜੀ ਮੰਨਦੇ।
ਹਾਂਜੀ, ਹਾਂਜੀ। ਹਾਂਜੀ, ਇਹ ਨਹੀਂ ਐਕਸੀਡੈਂਟ ਨਹੀਂ, ਇਹ ਹਾਦਸਾ ਮੰਨਿਆ ਜਾਂਦਾ।
ਡਰਾਈਵਰ ਹੀ ਆ ਨਾ ਗੱਡੀ ਨੂੰ।
ਹਾਂ।
ਨਹੀਂ ਮੰਨਦੇ ਜੀ।
ਹੁਣ ਗੱਡੀ ਦੀ ਇੰਸ਼ੋਰੈਂਸ ਜੋ ਵੀ ਹੋਈ ਆ, ਠੀਕ ਹੈ ਜੀ, ਇਹੀ ਚਲਾਉਣ ਵਾਲੇ ਸੀ, ਹੁਣ ਇਹ ਖੜ ਗਏ ਆ।
ਉਹਨਾਂ ਦੇ ਇਹੋ ਜਿਹੇ ਕਿ ਉਹ ਨਹੀਂ ਮੰਨਦੇ।
ਹੁਣ ਮੰਨ ਕੇ ਚੱਲੋ ਇੰਸ਼ੋਰੈਂਸ ਕੁਛ ਦਿਨਾਂ ਦੀ ਸੀ, 2 ਮਹੀਨੇ ਬੈੱਡ ਰੈਸਟ ਤੇ, ਇੰਸ਼ੋਰੈਂਸ ਹੋਈ ਵੀ ਖਤਮ। ਫਿਰ ਕਾਨੂੰਨ ਨੂੰ ਬੜੀ ਜਲਦੀ ਯਾਦ ਆ ਜਾਂਦਾ ਇਹ ਚੀਜ਼ਾਂ ਦੀ ਵੀ ਇੰਸ਼ੋਰੈਂਸ ਖਤਮ ਹੋ ਗਈ ਆ, ਤੇ ਜਿਹਦੀ ਲਾਈਫ ਲਾਈਨ ਇੰਨੀ ਮੁਸ਼ਕਿਲ 'ਚ ਨਿਕਲ ਰਹੀ ਹੈ। ਅਸੀਂ ਤਾਂ ਕਹਿੰਦੇ ਵੀ ਗਵਰਨਮੈਂਟ ਸਟਿੱਕ ਚੱਲੇ, ਗੱਡੀ ਦੀਆਂ ਇੰਸ਼ੋਰੈਂਸਾਂ ਹੁਣ ਹੈਲਥ ਇੰਸ਼ੋਰੈਂਸ ਵਿੱਚ ਹੋਣੀ ਚਾਹੀਦੀ ਆ ਕਿ ਗੱਡੀ ਦੀ ਇੰਸ਼ੋਰੈਂਸ ਦੀ ਅਮਾਉਂਟ ਕਿੱਥੇ ਤੱਕ ਜਾ ਰਹੀ ਆ ਅੱਜ ਦੇ ਟਾਈਮ 'ਚ। ਹੈਂ, ਉਸ ਅਮਾਉਂਟ ਦੇ ਵਿੱਚ ਡਰਾਈਵਰ ਦੀ ਹੈਲਥ ਤਾਂ ਦੇਵੇ। ਐਮਰਜੈਂਸੀ ਡਰਾਈਵਰ ਗੱਡੀ 'ਚ ਬਿਮਾਰ ਹੋ ਜਾਵੇ ਕੋਈ ਕਾਰਨ ਲਈ, ਉਹਦਾ ਘੱਟੋ ਘੱਟ ਹਸਪੀਟਲ ਦਾ ਖਰਚਾ ਤਾਂ ਹੋਣਾ ਚਾਹੀਦਾ।
ਕੋਈ ਮੈਡੀਕਲ।
ਤੁਸੀਂ ਲੋਹੇ ਦੀ ਇੰਸ਼ੋਰੈਂਸ ਕਰਕੇ ਸਾਡੇ ਤੋਂ ਕਾਹਦੀ ਗੁੰਡਾ ਪਰਚੀ ਲੈ ਰਹੇ ਹੋ ਤੁਸੀਂ? ਸਾਡਾ ਦਿਲ ਕਰਦਾ ਅਸੀਂ ਕਿਸੇ 'ਚ ਗੱਡੀਆਂ ਮਾਰੀਏ? ਪਰ ਆਹ ਤਾਂ ਪਰਮਾਤਮਾ ਦੀ ਮਾਰ ਹੈ ਨਾ ਕਿ ਬੰਦਾ ਬਿਮਾਰ ਹੋ ਗਿਆ। ਹੁਣ ਆਹ ਸੋਚਿਆ ਸੀ ਸਾਡੇ ਨਾਲ ਜੀ? ਇਹ ਤਾਂ ਗੱਡੀ ਦੀ ਇੰਸ਼ੋਰੈਂਸ ਦੇ ਵਿੱਚ ਵੈਲਿਡ ਹੋਣਾ ਚਾਹੀਦਾ ਨਾ, ਹੈਲਥ ਇੰਸ਼ੋਰੈਂਸ ਸਾਨੂੰ ਦੇਣੀ ਚਾਹੀਦੀ ਹੈ। ਗਵਰਨਮੈਂਟ ਮੁੱਦਾ ਚੱਕਦੀ ਨਹੀਂ, ਫ੍ਰੀ ਦੀਆਂ ਚੀਜ਼ਾਂ ਤੇ ਜ਼ਿਆਦਾ ਡਿਪੈਂਡ ਹੋਈ ਆ ਗਵਰਨਮੈਂਟ। ਅਸੀਂ ਫ੍ਰੀ ਦੀ ਚੀਜ਼ ਦੀ ਡਰਾਈਵਰ ਕੋਈ ਵੀ ਐਸਾ ਨਹੀਂ, ਅਸੀਂ ਫ੍ਰੀ ਦਾ ਰਾਸ਼ਨ ਨਹੀਂ ਖਾਂਦੇ। ਅਸੀਂ ਤਾਂ ਜੇ ਕਿਤੇ ਦਾਲ ਫੁਲਕਾ ਵੀ ਛਕਦੇ, ਉੱਥੇ ਵੀ ਦਸਵੰਧ ਦੇਣਾ ਜ਼ਰੂਰੀ ਸਮਝਦੇ ਹਾਂ। ਪਰ ਗਵਰਨਮੈਂਟ ਕਿਉਂ ਨਹੀਂ ਸਟਿਕ ਹੁੰਦੀ? ਰੈਲੀਆਂ ਤੇ ਧਰਨਿਆਂ ਦੇ ਵਿੱਚ ਡਰਾਈਵਰਾਂ ਨੂੰ ਜ਼ਰੂਰ ਬੁਲਾਇਆ ਜਾਂਦਾ ਕਿ ਗੱਡੀਆਂ ਦੀ ਜ਼ਰੂਰਤ ਆ। ਉਦੋਂ ਤਾਂ ਜ਼ਬਰਦਸਤੀ ਵੀ ਸਾਨੂੰ ਨਾਕਿਆਂ ਤੋਂ ਰੋਕ ਕੇ ਕਈ ਜਗ੍ਹਾ ਤੇ ਮੈਂ ਖੁਦ ਮੈਂ ਭਰੀ ਆ ਇਸ ਚੀਜ਼ ਤੋਂ।
ਸਹੀ ਗੱਲ ਹੈ, ਸਹੀ ਗੱਲ ਹੈ। ਤੁਸੀਂ ਇਹ ਗੱਲ ਸਹੀ ਕਹਿ ਰਹੇ ਹੋ।
ਮੈਂ ਇਸ ਪੰਜਾਬ ਦਾ ਨਾਗਰਿਕ ਹਾਂ, ਇੱਕ ਵੋਟਰ ਆਈਡੀ ਦੀ ਪਾਵਰ ਰੱਖਦਾ ਮੈਂ, ਪਰ ਮੇਰੀ ਗੱਡੀ ਵੀ ਨਾਕੇ ਤੋਂ ਰੋਕ ਕੇ ਮੈਨੂੰ ਕਹਿ ਦਿੰਦਾ ਇਹ ਗੱਡੀ ਬਗਾਰ ਤੇ ਚਾਹੀਦੀ ਹੈ। ਮੈਂ ਝੱਲੀਆਂ ਚੀਜ਼ਾਂ, ਲੇਕਿਨ ਮੈਨੂੰ ਪੁੱਛਿਆ ਵੀ ਮੈਨੂੰ ਉਸ ਟਾਈਮ ਤੇ ਰੋਕੀ ਪੁੱਛੀ? ਨਹੀਂ ਪੁੱਛੀ ਸਰਕਾਰੀ ਮੁਲਾਜ਼ਮਾਂ ਨੇ। ਮੇਰੇ ਨਾਲ ਲਾਈਵ ਕੋਈ ਕਾਨਫਰੰਸ ਕਰਕੇ ਬੈਠ ਜਾਵੇ, ਮੈਂ ਇਸ ਗੱਲ ਦਾ ਜਵਾਬ ਦੇਣ ਲਈ ਹੱਕਦਾਰ ਹਾਂ। ਮੈਂ ਕਿਸੇ ਪਾਰਟੀ ਨਾਲ ਸੰਬੰਧਿਤ ਨਹੀਂ ਹੈਗਾ। ਗਵਰਨਮੈਂਟ ਕਿਸੇ ਦੀ ਮੁੱਦੇ ਤੇ ਹੋਵੇ, 5 ਸਾਲ ਬਾਅਦ ਗਵਰਨਮੈਂਟ ਬਦਲ ਜਾਂਦੀ, ਇਨਸਾਨ ਨਹੀਂ ਬਦਲਦੇ। ਅਸੀਂ ਇਨਸਾਨੀਅਤ ਦੇ ਹੱਕ ਤੇ ਗੱਲ ਕਰ ਰਹੇ ਹਾਂ। ਅਗਰ ਗੱਡੀ ਦੀ ਇੰਸ਼ੋਰੈਂਸ ਹੁੰਦੀ ਆ ਲੋਹੇ ਦੀ ਤੇ ਬੰਦੇ ਦੀ ਮੈਡੀਕਲ ਹਾਲਤ ਹੋਵੇ, ਭਾਜੀ ਨਾਲ ਹਾਦਸਾ ਹੋਇਆ, ਇਹਨਾਂ ਦਾ ਮੈਡੀਕਲ ਦਾ ਖਰਚਾ ਚੱਕਣਾ ਚਾਹੀਦਾ ਸੀ ਇੰਸ਼ੋਰੈਂਸ ਨੂੰ। ਕਿਉਂ ਨਹੀਂ ਗਵਰਨਮੈਂਟ ਗੱਲ ਕਰਦੀ? ਕਿਉਂ ਨਹੀਂ ਆਪਦੇ ਸੰਸਦ 'ਚ ਇਹ ਗੱਲ ਚੱਕੀ ਜਾਂਦੀ?
ਉਹ
ਤਕਲੀਫ ਸਾਨੂੰ ਵੀ ਬਹੁਤ ਹੁੰਦੀ ਸੀ, ਲੋਹੇ ਦੀ ਇੰਸ਼ੋਰੈਂਸ ਕਰ ਕਰਕੇ ਇਹਨਾਂ ਵੱਡੀਆਂ ਏਜੰਸੀਆਂ ਨੂੰ ਪੈਸਾ ਭਰ ਰਹੇ ਹਾਂ, ਇੰਸ਼ੋਰੈਂਸ ਕੰਪਨੀਆਂ ਨੂੰ। ਅੱਜ ਤੱਕ ਇੰਸ਼ੋਰੈਂਸ ਗੱਡੀਆਂ ਦੀਆਂ ਮੈਂ ਕਿੰਨੀਆਂ ਕਰਵਾਈਆਂ, ਕਿੰਨੀਆਂ ਖਤਮ ਹੋ ਗਈਆਂ। ਵੈਸਾ ਟਾਈਮ ਨਹੀਂ ਆਇਆ ਕਿ ਵੀ ਗੱਡੀ ਕੋਈ ਟੱਚ ਹੋਈ ਤੇ ਮੈਂ ਇੰਸ਼ੋਰੈਂਸ ਦਾ ਕਲੇਮ ਚੱਕਿਆ। ਪਰ ਤਕਲੀਫ ਤਾਂ ਹੁੰਦੀ ਹੈ ਨਾ, ਮਹੀਨੇ ਦਾ 35-40 ਹਜ਼ਾਰ ਰੁਪਇਆ ਭਰਨਾ ਤਕਲੀਫ ਹੁੰਦੀ ਆ। ਉਹ ਮੈਂ ਆਪਣੇ ਬੱਚਿਆਂ ਦੇ ਐਫਡੀ ਵੀ ਕਰਾ ਸਕਦਾ ਵਾਂ। ਕੋਈ ਮੇਰੇ ਨਾਲ ਆ ਕੇ ਇਸ ਬਾਰੇ ਮੁੱਦੇ ਤੇ ਗੱਲ ਕਰੇ, ਕੋਈ ਵੀ ਪਾਰਟੀ ਤੋਂ ਸੰਬੰਧਿਤ ਹੋਵੇ, ਸਾਡੀ ਕਿਸੇ ਨਾਲ ਕੋਈ ਦੁਸ਼ਮਣੀ ਨਹੀਂ ਹੈਗੀ। ਸਾਡੇ ਤੇ ਪਈ ਆ, ਸਾਨੂੰ ਤਕਲੀਫ ਆ, ਅਸੀਂ ਉਹ ਗੱਲ ਦਾ ਮੁੱਦਾ ਚੱਕਾਂਗੇ।
ਉਹੀ ਕਹਿੰਦੇ ਆ ਨਾ, ਲਾਗੇ ਉਹੀ ਤਨ ਜਾਣੇ।
ਹਰ ਹਾਲ 'ਚ ਸਾਡੀ ਗੱਡੀਆਂ ਦੀ ਇੰਸ਼ੋਰੈਂਸ ਦੇ ਵਿੱਚ ਗਵਰਨਮੈਂਟ
ਸਾਡੇ ਤੇ ਪਈ ਆ, ਅਸੀਂ ਤਾਂ ਹੀ ਜਾਣਦੇ ਪਏ ਹਾਂ, ਇਹ ਚੀਜ਼ਾਂ ਨਾ ਅਸੀਂ ਦੇਖੋ ਵੀਰ ਜੀ, ਤੁਸੀਂ ਇਹ ਗੱਲ
ਹਾਂਜੀ। ਅਸੀਂ ਕੋਈ ਮਾਹੌਲ ਨਹੀਂ ਖਰਾਬ ਕਰਨਾ ਚਾਹੁੰਦੇ।
ਉਹ ਤੁਸੀਂ, ਮੈਂ ਵੀਰ ਤੁਹਾਡੀ ਵੀ ਗੱਲ ਕਰ ਰਿਹਾ ਵਾਂ, ਆਪਾਂ ਗੱਡੀ ਜਦੋਂ ਲੈਂਦੇ ਆ
ਸੈਕਸ਼ਨ ਕਰਨਾ ਵਾ, ਕਰੋ।
ਇਹ ਦੇਖੋ, ਆਪਾਂ ਗੱਡੀ ਰੋਡ ਤੇ ਲਿਆਉਂਦੇ ਆ, ਉਹ ਆਪਾਂ ਨੂੰ ਸਾਰੇ ਟੈਕਸ ਪੇ, ਕਾਰ ਲੈਂਦੇ ਆ ਆਪਾਂ, ਸਾਰੇ ਟੈਕਸ ਪੇਡ ਹੁੰਦੇ। ਗੱਡੀ ਜਦੋਂ ਆਪਾਂ ਲੈਂਦੇ ਆ, ਉਹਦੇ ਲਈ ਸਾਲ ਦਾ ਟੈਕਸ ਆਪਾਂ ਨੂੰ ਦੁਬਾਰਾ ਦੇਣਾ ਪੈਂਦਾ। ਰੋਡ ਟੈਕਸ ਵੀ ਦਿਓ, ਟੋਲ ਟੈਕਸ ਵੀ ਦਿਓ, ਠੀਕ ਹੈ ਜੀ, ਫਿਰ ਉਹਦੀ ਫਿਟਨੈਸ ਵੀ ਦਿਓ, ਠੀਕ ਹੈ ਜੀ। ਹਰ ਚੀਜ਼ ਦਾ ਅਸੀਂ ਟੈਕਸ ਦੇ ਰਹੇ ਹਾਂ, ਹਰ ਚੀਜ਼ ਦਾ।
ਸਰ, ਡਾਕੂਮੈਂਟ ਤੱਕ 100
ਢਾਬੇ ਤੱਕ ਦਾ ਅਸੀਂ ਟੈਕਸ ਦੇ ਰਹੇ ਹਾਂ ਜੀ, ਢਾਬੇ ਤੱਕ ਦਾ ਵੀ ਟੈਕਸ ਦੇ ਰਹੇ ਹਾਂ ਅਸੀਂ, ਪਰ ਫਿਰ ਵੀ ਸਾਡੇ ਲਈ ਕੋਈ ਸੁਣਵਾਈ ਨਹੀਂ।
100 ਰੁਪਏ ਦਾ ਪ੍ਰਦੂਸ਼ਣ ਲਾਗੂ ਕਰਤਾ ਗਵਰਨਮੈਂਟ ਨੇ, ਉਹ ਵੀ ਚਲਾਨ ਦੀ ਧਾਰਾ 'ਚ ਰਜਿਸਟਰ ਕਰਤਾ ਕਿ ਹੁਣ ਵੈਲਿਡ ਆ, ਉਹ ਵੀ ਅਸੀਂ ਕਰ ਰਹੇ ਹਾਂ, ਪਰ ਸਾਡੀ ਲਾਈਫ ਦੀ ਕੋਈ ਵੈਲਿਊ ਨਹੀਂ। ਅਸੀਂ ਉਹ 100 ਰੁਪਏ ਦੇ ਪ੍ਰਦੂਸ਼ਣ ਨਾਲੋਂ ਵੀ ਜ਼ਿਆਦਾ ਗਿਰੇ ਹੋਏ ਹਾਂ।
ਹਾਂ, ਬਿਲਕੁਲ ਸਹੀ ਗੱਲ ਹੈ।
100 ਰੁਪਏ ਦਾ ਪ੍ਰਦੂਸ਼ਣ ਨਾ ਹੋਣ ਤੇ ਚਲਾਨ ਦੀ ਧਾਰਾ ਭਰ ਦਿੱਤੀ ਤੁਸੀਂ ਕਿ ਇਹ ਵੈਲਿਡ ਆ, ਤੇ ਜੋ ਸਾਡੀ